ਕਿ ਉਹ ਆਪਣੀ ਘਰ ਵਾਲੀ ਨੂੰ ਪੜ੍ਹਾ ਰਿਹਾ ਹੈ, ਉਸ ਨੂੰ ਪੜ੍ਹਾ ਕੇ ਉਹ ਸਾਡੇ ਧਰਮ ਤੇ ਮਾਨ ਮਰਿਆਦਾ ਦੇ ਖਿਲਾਫ ਜਾ ਰਿਹਾ ਹੈ। ਜਾਓ, ਗੋਬਿੰਦ ਰਾਓ ਨੂੰ ਬੁਲਾ ਕੇ ਲਿਆਓ ਇੱਥੇ।
ਜੋ ਹੁਕਮ। ਤੈਨੂੰ ਨਹੀਂ ਪਤਾ, ਤੇਰਾ ਮੁੰਡਾ ਜੋਤੀ ਰਾਓ ਆਪਣੀ ਘਰਵਾਲੀ ਨੂੰ ਪੜ੍ਹਾ ਰਿਹਾ ਹੈ। ਇਹ ਸਾਡੇ ਧਰਮ ਗ੍ਰੰਥਾਂ ਦੇ ਖਿਲਾਫ ਹੈ।
ਤੂੰ ਜੋਤੀ ਨੂੰ ਕਹਿ ਦੇ ਜਾ ਕੇ ਕਿ ਉਹ ਆਪਣਾ ਸਕੂਲ ਬੰਦ ਕਰ ਦੇਵੇ, ਵਿਧਵਾ ਔਰਤਾਂ ਦੇ ਵਿਆਹ ਕਰਨਾ ਬੰਦ ਕਰ ਦੇਵੇ। ਉਹ ਸਾਡੇ ਧਰਮ ਦੇ ਖਿਲਾਫ ਜਾ ਕੇ ਚੰਗਾ ਨਹੀਂ ਕਰ ਰਿਹਾ। ਤੇ ਜਿੰਨਾ ਚਿਰ ਜੋਤੀ ਇਹ ਸਭ ਕੁਝ ਬੰਦ ਨਹੀਂ ਕਰ ਦਿੰਦਾ, ਉਨਾ ਚਿਰ ਤੂੰ ਮੰਦਰ ਦੇ ਬਾਹਰ ਕੋਈ ਨਹੀਂ ਲੈ ਕੇ ਆਏਗਾ ਓਏ। ਖਿਲਾਫ ਜਾ ਕੇ ਚੰਗਾ ਨਹੀਂ ਕਰ ਰਿਹਾ, ਤੇ ਇਸ ਲਈ ਅਸੀਂ ਉਸ ਨੂੰ ਜਿਉਂਦਾ ਨਹੀਂ ਛੱਡਾਂਗੇ, ਜਿਉਂਦਾ ਨਹੀਂ ਛੱਡਾਂਗੇ।
ਅਤੇ ਇੱਕ ਸਾਵਿਤਰੀ ਨੇ ਕਿਤਾਬ ਚੱਕੀ ਹੈ ਤੇ ਉਹਨਾਂ ਦਾ ਸਿੰਘਾਸਨ ਡੋਲ ਰਿਹਾ ਹੈ। ਜਦੋਂ ਪੂਰੇ ਭਾਰਤ ਦੀਆਂ ਔਰਤਾਂ ਨੇ ਕਿਤਾਬ ਚੱਕ ਲਈ, ਉਸ ਦਿਨ ਉਹਨਾਂ ਦੇ ਧਰਮ ਗ੍ਰੰਥ ਤੇ ਪਿਆ ਝੂਠ ਦਾ ਪਰਦਾ ਫਾਸ਼ ਹੋ ਜਾਵੇਗਾ। ਨਾਲ ਮਿਲੇਗਾ ਮਾਨ ਸਨਮਾਨ।
ਪਿਤਾ ਜੀ, ਮੈਂ ਆਪਣੀ ਜ਼ਿੰਦਗੀ ਦਾ ਹਰ ਖਤਰਾ ਮੋਲ ਲੈ ਕੇ ਵੀ ਆਪਣਾ ਮਿਸ਼ਨ ਨਹੀਂ ਬਦਲਾਂਗਾ।
ਜਾਓ, ਨਿਕਲ ਜਾ ਮੇਰੇ ਘਰ ਚੋਂ, ਦੋਵੇਂ ਜਾਣੇ।
ਦਵਾਵਾਂਗੇ। ਮਿਲਣ ਦੀ ਹਰ ਇੱਕ ਮਰਦ ਤੇ ਔਰਤ ਦੇ ਹੱਥ ਕਲਮ ਫੜਾਵਾਂਗੇ, ਕਲਮ ਫੜਾਵਾਂਗੇ, ਕਲਮ ਫੜਾਵਾਂਗੇ।
ਤੂੰ ਪੜ੍ਹਾਏਗਾ ਔਰਤਾਂ ਨੂੰ?
ਹਾਂ, ਮੈਂ ਆਪਣੇ ਸਮਾਜ ਦੀਆਂ ਔਰਤਾਂ ਨੂੰ ਜ਼ਰੂਰ ਪੜ੍ਹਾਵਾਂਗਾ।
ਨਾ, ਤੈਨੂੰ ਨਹੀਂ ਪਤਾ ਕਿ ਔਰਤਾਂ ਨੂੰ ਪੜ੍ਹਾਉਣਾ ਸਾਡੇ ਧਰਮ ਦੇ ਖਿਲਾਫ ਹੈ? ਖਿਲਾਫ ਜਾ ਕੇ ਚੰਗਾ ਨਹੀਂ ਕੀਤਾ, ਤੇ ਇਸ ਲਈ ਅਸੀਂ ਤੈਨੂੰ ਜਿਉਂਦਾ ਨਹੀਂ ਛੱਡਾਂਗੇ, ਜਿਉਂਦਾ ਨਹੀਂ ਛੱਡਾਂਗੇ। ਮਾਰੋ, ਮਾਰੋ ਇਸ ਪਾਪੀ ਨੂੰ, ਮਾਰੋ।
ਅੱਖਾਂ ਵਿੱਚ।
ਸਮਾਜ ਦਾ ਸੁਨਹਿਰੀ ਭਵਿੱਖ ਛੁਪਿਆ ਹੈ। ਸਾਵਿਤਰੀ, ਸਦੀਆਂ ਤੋਂ ਸਾਨੂੰ ਇਹਨਾਂ ਕਿਤਾਬੀ ਗਿਆਨ ਤੋਂ ਦੂਰ ਰੱਖਿਆ ਗਿਆ ਹੈ। ਇਹ ਕਾਲੇ ਅੱਖਰ ਪੜ੍ਹਨੇ ਬਹੁਤ ਜ਼ਰੂਰੀ ਨੇ। ਮੈਂ ਠਾਣ ਲਿਆ ਹੈ ਕਿ ਤੂੰ ਜ਼ਰੂਰ ਪੜ੍ਹੇਂ, ਜ਼ਰੂਰ ਪੜ੍ਹੇਂ।
ਦੱਸਿਆ ਗਿਆ ਹੈ ਕਿ ਜੇ ਕੋਈ ਔਰਤ ਪੜ੍ਹਦੀ, ਉਸਦਾ ਪਤੀ ਮਰ ਜਾਂਦਾ। ਤੇ ਜੇ ਤੁਹਾਨੂੰ ਕੁਝ ਹੋ ਗਿਆ ਫਿਰ ਮੈਂ ਕੀ ਕਰਾਂਗੀ? ਆਹ ਦੁਨੀਆ ਸਾਡੇ ਬਾਰੇ ਕੀ ਆਖੂਗੀ?
ਨਹੀਂ ਸਾਵਿਤਰੀ, ਇਹਨਾਂ ਮਨੂਵਾਦੀਆਂ ਨੇ ਸਾਡੇ ਸਮਾਜ ਨੂੰ ਵਹਿਮਾਂ ਭਰਮਾਂ 'ਚ ਪਾ ਕੇ ਰੱਖਿਆ ਹੈ।
ਪੜ੍ਹਨੇ ਤੇ ਜੋ ਲੱਗੇ ਇਤਿਹਾਸ ਨਾਲ। ਅੰਬਰ ਵਿੱਚ ਉੱਡਣ। ਹੁਣ ਜੁੱਤੀ ਪੈਰ ਦੀ ਨਹੀਂ, ਸਿਰ ਦਾ ਤਾਜ ਅਸੀਂ ਬਣ ਲੈਣਾ। ਹੁਣ ਜੁੱਤੀ ਪੈਰ ਦੀ ਨਹੀਂ, ਤੇ ਜਗ ਜਨਨੀ ਦਾ ਸਾਰੇ ਰਲ ਕੇ ਮਾਣ ਵਧਾਈਏ। ਗੁਰੂਆਂ ਦੀ ਬਾਣੀ ਤੇ ਚੱਲ ਕੇ ਬਾਕੀਆਂ ਨੂੰ ਸਮਝਾਈਏ। ਸਭ ਫਰਕ ਮਿਟਾ ਦਈਏ, ਭਾਰਤ ਵਾਸੀ ਨੂੰ ਇਹ ਕਹਿਣਾ।
ਨਾਲ ਸਾਂਝੇ ਕੀਤੇ। ਹੁਣ ਇਸ ਤੋਂ ਬਾਅਦ ਬੱਚੀਆਂ ਆਪਣੇ ਰਹਿਬਰਾਂ ਨੂੰ ਸਮਰਪਿਤ ਇੱਕ Song performance ਲੈ ਕੇ ਆ ਰਹੀਆਂ ਹਨ। ਜਿੱਦਾਂ ਕਿ ਸਰ ਉਹਨਾਂ ਨੇ ਕਿਹਾ ਹੈ ਕਿ ਸਾਡਾ ਮਕਸਦ ਹੈ ਕਿ ਵਿੱਦਿਆ ਦੇ ਨਾਲ ਨਾਲ ਆਪਣੇ ਰਹਿਬਰਾਂ ਦੀ ਜਾਣਕਾਰੀ ਵੀ ਦੇਣੀ ਹੈ। ਸੋ ਇਸ ਜੋ ਪ੍ਰੋਗਰਾਮ ਰੱਖਿਆ ਗਿਆ, ਇਸ ਦਾ ਮੇਨ ਮਕਸਦ ਇਹੀ ਹੈ ਕਿ ਸਾਡੇ ਜੋ ਬੁੱਧੀਜੀਵੀ ਹੋਏ ਹਨ, ਜੋ ਸਾਡੇ ਰਹਿਬਰ ਹਨ, ਅਸੀਂ ਹੁਣ ਤੋਂ ਹੀ ਆਪਣੇ ਬੱਚਿਆਂ ਨੂੰ ਉਹ ਚੀਜ਼ਾਂ ਉਹਨਾਂ ਨੂੰ ਦਰਸਾ ਸਕੀਏ, ਸਿਖਾ ਸਕੀਏ ਕਿ ਸਾਡੇ ਰਹਿਬਰਾਂ ਨੇ, ਸਾਡੇ ਬੁੱਧੀਜੀਵੀਆਂ ਨੇ ਸਾਡੇ ਅੱਜ ਜੋ ਅਸੀਂ ਇਹ ਵਧੀਆ ਜ਼ਿੰਦਗੀ ਜੀ ਰਹੇ ਹਾਂ, ਉਸ ਲਈ ਕਿੰਨਾ ਉਹਨਾਂ ਨੇ ਉਸ ਟਾਈਮ
ਉਹ ਪਹਿਲੀ ਮਹਿਲਾ ਟੀਚਰ, ਰੁਤਬਾ ਮਾਨ ਹੈ ਉਹਦਾ। ਟੀਚਰ ਡੇ ਤੇ ਉਹਨਾਂ ਨੂੰ ਯਾਦ ਕਰੀਏ, ਵਹਿਮਾਂ ਭਰਮਾਂ ਪਖੰਡਾਂ ਤੋਂ ਨਾ ਡਰੀਏ। ਟੀਚਰ ਦਿਨ ਤੇ ਉਹਨਾਂ ਨੂੰ ਯਾਦ ਕਰੀਏ, ਵਹਿਮਾਂ ਭਰਮਾਂ ਪਖੰਡਾਂ ਤੋਂ ਨਾ ਡਰੀਏ। ਪਛਾਣ ਉਹਦੀ ਬਣ ਗਈ, ਵੱਡਾ ਸਨਮਾਨ ਹੈ ਉਹਦਾ। ਭਾਰਤ ਮਾਨ ਕ੍ਰਾਂਤੀ ਜੋਤੀ ਸਵਿਤਰੀ ਬਾਈ ਫੂਲੇ, ਰੁਤਬਾ ਮਹਾਨ ਹੈ।
ਕੀਮਤੀ ਵਿਚਾਰ ਸਭ ਸੰਗਤਾਂ ਦੇ ਅੱਗੇ ਰੱਖੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਕੰਮ ਦੀ ਇੰਨੀਆਂ ਕੀਮਤੀ ਗੱਲਾਂ ਤੋਂ ਜਾਣੂ ਕਰਵਾਇਆ ਹੈ ਉਹਨਾਂ ਨੇ, ਮਾਤਾ ਸਵਿਤਰੀ ਬਾਈ ਫੂਲੇ ਜੀ ਨੇ ਜੋ ਕਸ਼ਟ ਝੱਲੇ ਹਨ, ਸਾਨੂੰ ਇਸ ਮੁਕਾਮ ਤੇ ਪਹੁੰਚਾਇਆ ਹੈ ਕਿ ਮੈਂ ਅੱਜ ਇਸ ਮੰਚ ਤੇ ਖੜ੍ਹ ਕੇ ਬੋਲ ਰਹੀ ਹਾਂ, ਇਹ ਸਭ ਉਹਨਾਂ ਦੀ ਹੀ ਬਦੌਲਤ ਹੈ। ਉਹਨਾਂ ਨੇ ਹੀ ਇਸ ਮੁਕਾਮ ਜੋ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਸੀ, ਉਹ ਦਿੱਤਾ ਸੀ। ਤੇ 1932 ਵਿੱਚ 24 ਸਤੰਬਰ ਨੂੰ ਬਾਬਾ ਸਾਹਿਬ ਵੱਲੋਂ ਗਾਣਾ ਇਹ Song ਹੈ।
ਔਖੇ ਸਮੇਂ ਵੀ ਹਿੰਮਤ ਨਹੀਂ ਹਾਰੀ ਸੀ।
ਆ ਜਾ ਫੜੋ ਫੜੋ। ਬਾਕੀ ਹੈਗੇ ਜੀ।
ਸਟਾਈਲ ਕਰ।
ਠੀਕ ਹੈ, ਥੋੜੇ ਚਲੋ। ਹਾਂ, ਬਹੁਤ ਵਧੀਆ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ।
ਕਰੋ ਜੀ। ਬਿੱਟੂ ਸਾਹਿਬ ਜੀ, ਆਓ। ਆਵਾਜ਼। ਤੁਸੀਂ ਵੀ ਸਾਰਿਆਂ ਨੇ ਮਿਹਨਤ ਕਰਨੀ ਤੇ ਇਦਾਂ ਸਮੇਂ ਸਮੇਂ ਤੇ ਸਨਮਾਨਿਤ ਕਰਦੇ ਰਹਾਂਗੇ। ਸ਼ਾਬਾਸ਼। ਹੋਰ ਦਿੱਲੀ ਵਾਲੇ ਰਾਮ ਭਗਵਾਨ ਜੀ ਆਏ ਆ, ਰਾਮ ਜੀ ਆਇਓ। ਓ ਨਿਰਭੈ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਸੰਤ। ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀ, ਆਪ ਜੀ ਦਾ ਕੋਟਨ ਕੋਟ ਧੰਨਵਾਦ। ਆਪ ਸਾਰੀ ਸੰਗਤ ਨੇ ਦਰਸ਼ਨ ਦੀਦਾਰ ਦਿੱਤੇ ਹੈ, ਰੁਝੇਵੇਂ ਭਰੇ ਸਮੇਂ ਚੋਂ ਸਮਾਂ ਕੱਢਿਆ ਹੈ ਤੇ ਅੱਜ ਤੁਸੀਂ ਬੜੇ ਪਿਆਰ, ਸਤਿਕਾਰ ਤੇ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਨੰਨੇ ਮੁੰਨੇ ਬੱਚਿਆਂ ਨੂੰ ਹੌਸਲਾ ਦਿੱਤਾ ਹੈ, ਆਸ਼ੀਰਵਾਦ ਦਿੱਤਾ ਹੈ। ਧੰਨਵਾਦ ਹੈ ਆਪ ਸਾਰੀਆਂ ਸੰਗਤਾਂ ਦਾ ਹੈ, ਸਾਰੇ ਸਟਾਫ ਦਾ ਹੈ, ਪੂਰੀ ਪ੍ਰਬੰਧਕ ਕਮੇਟੀ ਦਾ ਹੈ, ਬੁੱਧੀਜੀਵੀ ਵਿਦਵਾਨਾਂ ਦਾ, ਗਿਆਤਾਵਾਨ ਲੋਕਾਂ ਦਾ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਹੈ, ਇਹਨਾਂ ਸਾਰਿਆਂ ਦਾ ਧੰਨਵਾਦ। ਅੱਜ ਮਹਾਂਪੁਰਖਾਂ ਦਾ ਧੰਨਵਾਦ, ਨੇਤਾਗਣ ਲੋਕਾਂ ਦਾ ਧੰਨਵਾਦ। ਅੱਜ ਮਾਤਾ ਸਵਿਤਰੀ ਬਾਈ ਫੂਲੇ ਕ੍ਰਾਂਤੀ ਜੋਤ, ਜਿਨ੍ਹਾਂ ਦੇ ਅੱਜ ਪਾਵਨ ਪਵਿੱਤਰ ਜਨਮ ਦਿਹਾੜੇ ਮਾਤਾ ਸਵਿਤਰੀ ਬਾਈ ਫੂਲੇ ਫ੍ਰੀ ਟਿਊਸ਼ਨ ਸੈਂਟਰ ਦੇ ਸਟਾਫ ਵੱਲੋਂ ਤੇ ਬੱਚਿਆਂ ਵੱਲੋਂ ਔਰ ਸਾਰੀ ਸੰਗਤ ਵੱਲੋਂ ਉਦਮ
ਲਾਈਵ ਕੈਂਸਲ ਕਰਤਾ।
ਜਿਨ੍ਹਾਂ ਤੋਂ ਬੜਾ ਉਸਾਰਿਆ ਹੋਇਆ ਡੇਰਾ108 ਸੰਤ ਬਾਬਾ ਫੂਲਨਾਥ ਮਹਾਰਾਜ ਜੀ, ਸੰਤ ਬਾਬਾ ਬ੍ਰਹਮਨਾਥ ਮਹਾਰਾਜ ਜੀ ਔਰ ਗੱਦੀ ਤੇ ਬਿਰਾਜਮਾਨ ਸਤਿਕਾਰਯੋਗ ਆਦਰਨੀय ਪੂਜਨੀय ਸੰਤ ਕ੍ਰਿਸ਼ਨਨਾਥ ਮਹਾਰਾਜ ਜੀ, ਜਿਨ੍ਹਾਂ ਦੀ ਕਿ ਅਨੋਖੀ ਦੇਣ ਮਾਤਾ ਸਵਿਤਰੀ ਬਾਈ ਫੂਲੇ ਜੀ, ਜਿਨ੍ਹਾਂ ਦਾ ਕਿ 17 ਅਕਤੂਬਰ ਤੋਂ ਨੀਂਹ ਪੱਥਰ, ਉਦਘਾਟਨ, ਹਰੀ ਝੰਡੀ ਸਤਿਕਾਰਯੋਗ ਆਦਰਨੀय ਪੂਜਨੀय ਸੰਤ ਕ੍ਰਿਸ਼ਨਨਾਥ ਮਹਾਰਾਜ ਜੀ, ਸਮੁੱਚੇ ਸਾਧੂ ਸਮਾਜ ਤੇ ਸਮੁੱਚੀ ਸੰਗਤ ਵੱਲੋਂ ਉਦਘਾਟਨ ਕੀਤਾ ਗਿਆ। ਸੋ ਅੱਜ ਉਸੇ ਮਾਤਾ ਸਵਿਤਰੀ ਬਾਈ ਫੂਲੇ ਜੀ, ਜਿਨ੍ਹਾਂ ਦਾ ਕਿ ਸਮੁੱਚੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਸਦਕਾ ਉਹਨਾਂ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ ਹੈ। ਸੋ ਦਾਸ ਆਪਣੇ ਵੱਲੋਂ ਸਮੁੱਚੇ ਸਾਧੂ ਸਮਾਜ ਨੂੰ, ਮਹਾਂਪੁਰਸ਼ਾਂ ਨੂੰ, ਸਮੁੱਚੀਆਂ ਸੰਗਤਾਂ ਨੂੰ ਮਾਤਾ ਸਵਿਤਰੀ ਬਾਈ ਫੂਲੇ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭੀਮ।
ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਪ੍ਰਬੰਧਕ ਕਮੇਟੀ ਦਾ, ਬੁੱਧੀਜੀਵੀ ਵਿਦਵਾਨਾਂ ਦਾ, ਗਿਆਤਾਵਾਨ ਲੋਕਾਂ ਦਾ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਇਹਨਾਂ ਸਾਰਿਆਂ ਦਾ ਧੰਨਵਾਦ। ਅੱਜ ਮਹਾਂਪੁਰਖਾਂ ਦਾ ਧੰਨਵਾਦ, ਨੇਤਾਗਣ ਲੋਕਾਂ ਦਾ ਧੰਨਵਾਦ। ਅੱਜ ਮਾਤਾ ਸਵਿਤਰੀ ਬਾਈ ਫੂਲੇ ਕ੍ਰਾਂਤੀ ਜੋਤ, ਜਿਨ੍ਹਾਂ ਦੇ ਅੱਜ ਪਾਵਨ ਪਵਿੱਤਰ ਜਨਮ ਦਿਨ।